ਇਹ ਸੈਕਿੰਡ ਸਕੇਜੂਲ ਚੱਲ ਰਿਹਾ, ਫਸਟ ਸਕੇਜੂਲ ਜਦੋਂ ਸੀਨ ਹੋਇਆ ਸੀਗਾ, ਬੱਬੂ ਮਾਨ ਭਾਈ ਨੇ ਆਪ ਸੀਨ ਕਰਵਾਇਆ ਮੇਰੇ ਤੋਂ। ਜਿਹੜੀ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਸੀ, ਉਦੋਂ ਮੈਨੂੰ ਯਾਦ ਆਇਆ ਕਿ ਹਾਂ ਯਾਰ, ਵਾਕਈ ਐਕਸਪੀਰੀਅੰਸ ਮਸਟ ਹੈ। ਤੇ ਉਹਨਾਂ ਦਾ ਵਾਲ ਤਾਂ ਚਿੱਟੇ ਵੀ ਹੈ ਨਹੀਂ।
ਅੱਛਾ, ਚਿੱਟੇ ਵੀ ਹੈ ਨਹੀਂ, ਸਹੀ ਗੱਲ ਹੈ।
ਇਹ ਇਹ ਉਹ ਐਕਸਟਰਾ ਆਰਡੀਨਰੀ ਪਰਸਨੈਲਿਟੀ ਹੈ। ਮੈਂ ਕਦੇ ਉਸਤਾਦ ਨਹੀਂ ਕਿਹਾ ਸੀ ਉਹਨਾਂ ਨੂੰ, ਪਰ ਸੱਚੀ ਕਹਿਣਾ, ਇੱਕ ਹੁੰਦਾ ਨਾ ਥੀਏਟਰ ਵਾਲੇ ਐ ਹੁੰਦੇ, ਘੈਂਟ ਹੁੰਦੇ, ਪਰ ਜਦੋਂ ਮੈਂ ਕੰਮ ਕੀਤਾ ਪਹਿਲੀ ਵਾਰੀ, ਹੁਣ ਮੈਂ ਉਸਤਾਦ ਕਹਿਣਾ ਸ਼ੁਰੂ ਕਰਤਾ। ਉਹੋ ਜਿਹੀ ਯੰਗ ਜਨਰੇਸ਼ਨ ਜਿਹੜੀ ਕਹਿੰਦੀ ਹੈ ਕਿ ਅਸੀਂ ਆਪ ਹੀ ਗੁਰੂ ਹਾਂ, ਸਾਨੂੰ ਗੁਰੂ ਦੀ ਲੋੜ ਨਹੀਂ, ਪਰ ਜਦੋਂ ਉਹ ਬੱਬੂ ਮਾਨ ਸਾਹਿਬ ਨਾਲ ਕੰਮ ਕਰਨਗੇ ਤਾਂ ਉਹਨਾਂ ਨੂੰ ਫੀਲ ਹੋਏਗਾ ਜਿਹੜੇ ਪੁਰਾਣੇ ਖੁੰਡ ਨੇ, ਪੁਰਾਣੇ ਖੁੰਡ ਹੀ ਹੁੰਦੇ। ਤੇ ਉਹਨਾਂ ਨਾਲ ਵੀ ਜਦੋਂ ਮੈਂ ਸੀਨ ਕੀਤਾ ਤਾਂ ਉਹਨਾਂ ਨੇ ਬੜਾ ਪਿਆਰ ਕੀਤਾ, ਬੜੀ ਮੁਹੱਬਤ ਕੀਤੀ, ਹਨਾ, ਬੇਟਾ ਬੇਟਾ ਕਹਿ ਕੇ ਮੈਥੋਂ ਕੰਮ ਕਰਵਾਇਆ। ਮੈਨੂੰ ਬਹੁਤ ਚੰਗਾ ਲੱਗਾ ਕਿ ਉਹਨਾਂ ਨੇ, ਮੈਨੂੰ ਹਜੇ ਵੀ ਯਾਦ ਆ, ਪੰਦਰਾਂ ਦਿਨ ਪਹਿਲਾਂ I think ਇਹ ਸੈਕਿੰਡ ਸਕੇਜੂਲ ਚੱਲ ਰਿਹਾ, ਫਸਟ ਸਕੇਜੂਲ ਜਦੋਂ ਸੀਨ ਹੋਇਆ ਸੀਗਾ, ਬੱਬੂ ਮਾਨ ਭਾਈ ਨੇ ਆਪ ਸੀਨ ਕਰਵਾਇਆ ਮੇਰੇ ਤੋਂ। ਜਿਹੜੀ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਸੀ, ਉਦੋਂ ਮੈਨੂੰ ਯਾਦ ਆਇਆ ਕਿ ਹਾਂ ਯਾਰ, ਵਾਕਈ ਐਕਸਪੀਰੀਅੰਸ ਮਸਟ ਹੈ। ਤੇ ਜਿਹੜਾ ਮੈਂ ਥੋੜਾ ਜਿਹਾ ਅਨਨੈਚੁਰਲ ਹੋ ਰਿਹਾ ਸੀ, ਨੈਚੁਰਲ ਮੈਨੂੰ
ਵਾਲ ਚਿੱਟੇ ਵਾਲ ਚਿੱਟੇ ਜਿਹੜੇ ਹੁੰਦੇ ਨੇ ਨਾ, ਇਹ ਤਜਰਬਿਆਂ ਨਾਲ ਹੁੰਦੇ ਨੇ।
ਤਜਰਬਿਆਂ ਨਾਲ ਹੁੰਦੇ ਨੇ, ਤੇ ਉਹਨਾਂ ਦਾ ਵਾਲ ਤਾਂ ਚਿੱਟੇ ਵੀ ਹੈ ਨਹੀਂ।
ਅੱਛਾ, ਚਿੱਟੇ ਵੀ ਹੈ ਨਹੀਂ, ਸਹੀ ਗੱਲ ਹੈ।
ਇਹ ਇਹ ਉਹ ਐਕਸਟਰਾ ਆਰਡੀਨਰੀ ਪਰਸਨੈਲਿਟੀ ਹੈ। ਮੈਂ ਕਦੇ ਉਸਤਾਦ ਨਹੀਂ ਕਿਹਾ ਸੀ ਉਹਨਾਂ ਨੂੰ, ਪਰ ਸੱਚੀ ਕਹਿਣਾ, ਇੱਕ ਹੁੰਦਾ ਨਾ ਥੀਏਟਰ ਵਾਲੇ ਐ ਹੁੰਦੇ, ਘੈਂਟ ਹੁੰਦੇ, ਪਰ ਜਦੋਂ ਮੈਂ ਕੰਮ ਕੀਤਾ ਪਹਿਲੀ ਵਾਰੀ, ਹੁਣ ਮੈਂ ਉਸਤਾਦ ਕਹਿਣਾ ਸ਼ੁਰੂ ਕਰਤਾ।
ਲੱਗਿਆ ਵੀ ਗੁਰੂ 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 ਹੀ ਹੁੰਦੇ ਨੇ।
ਲਿਟਰਲੀ ਕਹਿਣਾ, ਗੁਰੂ ਗੁਰੂ ਹੀ ਹੁੰਦਾ। ਜਿਵੇਂ ਯੰਗ ਜਨਰੇਸ਼ਨ ਕਰਦੀ ਹੈ ਕਿ ਅਸੀਂ ਤਾਂ ਆਪ ਗੁਰੂ ਆ, ਰੀਲਾਂ ਬਣਾਉਣੇ ਆ, ਇਹ ਕਰਦੇ ਆ, ਉਹ ਕਰਦੇ ਆ। ਆਪਾਂ ਵੀ ਯੰਗ ਹੀ ਆ, ਪਰ ਕਹਿਣ ਦਾ ਮਤਲਬ ਇਹ ਹੈਗਾ ਵੀ ਸਮ ਟਾਈਮ ਰੀਲ ਵੀ ਮਾੜੀ ਚੀਜ਼ ਨਹੀਂ ਹੈ। ਜੋ ਵੀ ਕਲਾ ਪੇਸ਼ ਕਰਦੇ ਆ, ਉਹੋ ਜੇ ਉਹੋ ਜਿਹੀ ਯੰਗ ਜਨਰੇਸ਼ਨ ਜਿਹੜੀ ਕਹਿੰਦੀ ਹੈ ਕਿ ਅਸੀਂ ਆਪ ਹੀ ਗੁਰੂ ਆ, ਸਾਨੂੰ ਗੁਰੂ ਦੀ ਲੋੜ ਨਹੀਂ, ਪਰ ਜਦੋਂ ਉਹ ਬੱਬੂ ਮਾਨ ਸਾਹਿਬ ਨਾਲ ਕੰਮ ਕਰਨਗੇ ਤਾਂ ਉਹਨਾਂ ਨੂੰ ਫੀਲ ਹੋਏਗਾ ਕਿ ਜਿਹੜੇ ਪੁਰਾਣੇ ਖੁੰਡ ਨੇ, ਪੁਰਾਣੇ ਖੁੰਡ ਹੀ ਹੁੰਦੇ। ਇਹ ਸੈਕਿੰਡ ਸਕੇਜੂਲ ਚੱਲ ਰਿਹਾ, ਫਸਟ ਸਕੇਜੂਲ ਜਦੋਂ ਸੀਨ ਹੋਇਆ ਸੀਗਾ, ਬੱਬੂ ਮਾਨ ਭਾਈ ਨੇ ਆਪ ਸੀਨ ਕਰਵਾਇਆ ਮੇਰੇ ਤੋਂ। ਜਿਹੜੀ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਸੀ, ਉਦੋਂ ਮੈਨੂੰ ਯਾਦ ਆਇਆ ਕਿ ਹਾਂ ਯਾਰ, ਵਾਕਈ ਐਕਸਪੀਰੀਅੰਸ ਮਸਟ ਹੈ। ਤੇ ਉਹਨਾਂ ਦਾ ਵਾਲ ਤਾਂ ਚਿੱਟੇ ਵੀ ਹੈ ਨਹੀਂ।
ਅੱਛਾ, ਚਿੱਟੇ ਵੀ ਹੈ ਨਹੀਂ, ਸਹੀ ਗੱਲ ਹੈ।
ਇਹ ਇਹ ਉਹ ਐਕਸਟਰਾ ਆਰਡੀਨਰੀ ਪਰਸਨੈਲਿਟੀ ਹੈ। ਮੈਂ ਕਦੇ ਉਸਤਾਦ ਨਹੀਂ ਕਿਹਾ ਸੀ ਉਹਨਾਂ ਨੂੰ, ਪਰ ਸੱਚੀ ਕਹਿਣਾ, ਇੱਕ ਹੁੰਦਾ ਨਾ ਥੀਏਟਰ ਵਾਲੇ ਐ ਹੁੰਦੇ, ਘੈਂਟ ਹੁੰਦੇ, ਪਰ ਜਦੋਂ ਮੈਂ ਕੰਮ ਕੀਤਾ ਪਹਿਲੀ ਵਾਰੀ, ਹੁਣ ਮੈਂ ਉਸਤਾਦ ਕਹਿਣਾ ਸ਼ੁਰੂ ਕਰਤਾ। ਉਹੋ ਜਿਹੀ ਯੰਗ ਜਨਰੇਸ਼ਨ ਜਿਹੜੀ ਕਹਿੰਦੀ ਹੈ ਕਿ ਅਸੀਂ ਆਪ ਹੀ ਗੁਰੂ ਹਾਂ, ਸਾਨੂੰ ਗੁਰੂ ਦੀ ਲੋੜ ਨਹੀਂ, ਪਰ ਜਦੋਂ ਉਹ ਬੱਬੂ ਮਾਨ ਸਾਹਿਬ ਨਾਲ ਕੰਮ ਕਰਨਗੇ ਤਾਂ ਉਹਨਾਂ ਨੂੰ ਫੀਲ ਹੋਏਗਾ ਜਿਹੜੇ ਪੁਰਾਣੇ ਖੁੰਡ ਨੇ, ਪੁਰਾਣੇ ਖੁੰਡ ਹੀ ਹੁੰਦੇ। ਤੇ ਉਹਨਾਂ ਨਾਲ ਵੀ ਜਦੋਂ ਮੈਂ ਸੀਨ ਕੀਤਾ ਤਾਂ ਉਹਨਾਂ ਨੇ ਬੜਾ ਪਿਆਰ ਕੀਤਾ, ਬੜੀ ਮੁਹੱਬਤ ਕੀਤੀ, ਹਨਾ, ਬੇਟਾ ਬੇਟਾ ਕਹਿ ਕੇ ਮੈਥੋਂ ਕੰਮ ਕਰਵਾਇਆ। ਮੈਨੂੰ ਬਹੁਤ ਚੰਗਾ ਲੱਗਾ ਕਿ ਉਹਨਾਂ ਨੇ, ਮੈਨੂੰ ਹਜੇ ਵੀ ਯਾਦ ਆ, ਪੰਦਰਾਂ ਦਿਨ ਪਹਿਲਾਂ I think ਇਹ ਸੈਕਿੰਡ ਸਕੇਜੂਲ ਚੱਲ ਰਿਹਾ, ਫਸਟ ਸਕੇਜੂਲ ਜਦੋਂ ਸੀਨ ਹੋਇਆ ਸੀਗਾ, ਬੱਬੂ ਮਾਨ ਭਾਈ ਨੇ ਆਪ ਸੀਨ ਕਰਵਾਇਆ ਮੇਰੇ ਤੋਂ। ਜਿਹੜੀ ਚੀਜ਼ਾਂ ਦਾ ਮੈਨੂੰ ਨਹੀਂ ਪਤਾ ਸੀ, ਉਦੋਂ ਮੈਨੂੰ ਯਾਦ ਆਇਆ ਕਿ ਹਾਂ ਯਾਰ, ਵਾਕਈ ਐਕਸਪੀਰੀਅੰਸ ਮਸਟ ਹੈ। ਤੇ ਜਿਹੜਾ ਮੈਂ ਥੋੜਾ ਜਿਹਾ ਅਨਨੈਚੁਰਲ ਹੋ ਰਿਹਾ ਸੀ, ਨੈਚੁਰਲ ਮੈਨੂੰ
ਵਾਲ ਚਿੱਟੇ ਵਾਲ ਚਿੱਟੇ ਜਿਹੜੇ ਹੁੰਦੇ ਨੇ ਨਾ, ਇਹ ਤਜਰਬਿਆਂ ਨਾਲ ਹੁੰਦੇ ਨੇ।
ਤਜਰਬਿਆਂ ਨਾਲ ਹੁੰਦੇ ਨੇ, ਤੇ ਉਹਨਾਂ ਦਾ ਵਾਲ ਤਾਂ ਚਿੱਟੇ ਵੀ ਹੈ ਨਹੀਂ।
ਅੱਛਾ, ਚਿੱਟੇ ਵੀ ਹੈ ਨਹੀਂ, ਸਹੀ ਗੱਲ ਹੈ।
ਇਹ ਇਹ ਉਹ ਐਕਸਟਰਾ ਆਰਡੀਨਰੀ ਪਰਸਨੈਲਿਟੀ ਹੈ। ਮੈਂ ਕਦੇ ਉਸਤਾਦ ਨਹੀਂ ਕਿਹਾ ਸੀ ਉਹਨਾਂ ਨੂੰ, ਪਰ ਸੱਚੀ ਕਹਿਣਾ, ਇੱਕ ਹੁੰਦਾ ਨਾ ਥੀਏਟਰ ਵਾਲੇ ਐ ਹੁੰਦੇ, ਘੈਂਟ ਹੁੰਦੇ, ਪਰ ਜਦੋਂ ਮੈਂ ਕੰਮ ਕੀਤਾ ਪਹਿਲੀ ਵਾਰੀ, ਹੁਣ ਮੈਂ ਉਸਤਾਦ ਕਹਿਣਾ ਸ਼ੁਰੂ ਕਰਤਾ।
ਲੱਗਿਆ ਵੀ ਗੁਰੂ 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 ਹੀ ਹੁੰਦੇ ਨੇ।
ਲਿਟਰਲੀ ਕਹਿਣਾ, ਗੁਰੂ ਗੁਰੂ ਹੀ ਹੁੰਦਾ। ਜਿਵੇਂ ਯੰਗ ਜਨਰੇਸ਼ਨ ਕਰਦੀ ਹੈ ਕਿ ਅਸੀਂ ਤਾਂ ਆਪ ਗੁਰੂ ਆ, ਰੀਲਾਂ ਬਣਾਉਣੇ ਆ, ਇਹ ਕਰਦੇ ਆ, ਉਹ ਕਰਦੇ ਆ, ਆਪਾਂ ਵੀ ਯੰਗ ਹੀ ਆ, ਪਰ ਕਹਿਣ ਦਾ ਮਤਲਬ ਇਹ ਹੈਗਾ ਵੀ ਸਮ ਟਾਈਮ ਰੀਲ ਵੀ ਮਾੜੀ ਚੀਜ਼ ਨਹੀਂ ਹੈ। ਜੋ ਵੀ ਕਲਾ ਪੇਸ਼ ਕਰਦੇ ਆ, ਉਹੋ ਜੇ ਉਹੋ ਜਿਹੀ ਯੰਗ ਜਨਰੇਸ਼ਨ ਜਿਹੜੀ ਕਹਿੰਦੀ ਹੈ ਕਿ ਅਸੀਂ ਆਪ ਹੀ ਗੁਰੂ ਆ, ਸਾਨੂੰ ਗੁਰੂ ਦੀ ਲੋੜ ਨਹੀਂ, ਪਰ ਜਦੋਂ ਉਹ ਬੱਬੂ ਮਾਨ ਸਾਹਿਬ ਨਾਲ ਕੰਮ ਕਰਨਗੇ ਤਾਂ ਉਹਨਾਂ ਨੂੰ ਫੀਲ ਹੋਏਗਾ ਕਿ ਜਿਹੜੇ ਪੁਰਾਣੇ ਖੁੰਡ ਨੇ, ਪੁਰਾਣੇ ਖੁੰਡ ਹੀ ਹੁੰਦੇ।